ਮੇਰਾ ਨਾਮ ਆ ਦਿਲਪ੍ਰੀਤ ਸਾਬੀ ਜੀ। ਮੈਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਸੇਵਾ ਘਰ ਵਿੱਚ ਸੇਵਾ ਕਰਦਾ ਜੀ ਅਤੇ ਸਾਨੂੰ ਤਕਰੀਬਨ 3 ਸਾਲ ਉੱਥੇ ਹੋ ਗਿਆ ਸੇਵਾ ਕਰਦੇ, ਬਚਿੱਤਰ ਸਿੰਘ, ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਜੀ ਕੋਲ ਜੀ। ਜੇ ਆਪਾਂ ਨਾ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ, ਸਵਾਮੀ ਵਿਵੇਕਾਨੰਦ ਸਕੂਲ, ਅਤੇ ਉੱਥੇ ਨਾ ਭਾਜੀ ਬਾਹਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਅਤੇ ਆਪਾਂ ਲਾਗੋਂ ਲੰਘ ਰਹੇ ਸੀ, ਆਪਾਂ ਵੇਖਿਆ ਅਤੇ ਇੱਕ ਭੈਣ ਸੀ ਭਾਜੀ, ਉਹਦੀ ਰੋਡ 'ਤੇ ਸਕੂਲ ਦੀ ਕੰਧ ਦੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਅਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉੱਥੇ। ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਅਤੇ ਆਪਾਂ ਉਸੇ ਟਾਈਮ ਸਿੰਘੋਵਾਲ, ਬੱਬਰੀ ਹੋਸਪਿਟਲ, ਸੋਰੀ, ਬੱਬਰੀ ਹੋਸਪਿਟਲ ਲੈ ਕੇ ਆਏ ਹਾਂ ਅਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਅਤੇ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਅਤੇ ਪੁੱਤ ਥੋੜ੍ਹਾ ਸੀਰੀਅਸ ਆ ਅਤੇ ਉਹਨਾਂ ਨੇ ਨਾ ਭਾਜੀ ਬੀਬੀ ਨਾਨਕੀ ਹੋਸਪਿਟਲ ਰੈਫਰ ਕੀਤਾ ਵਾ। ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ, ਐਂਬੂਲੈਂਸ ਆ ਰਹੀ ਆ, ਉਹਨਾਂ ਨੂੰ ਆਪਾਂ ਬੀਬੀ ਨਾਨਕ ਹੋਸਪਿਟਲ ਪਹੁੰਚਾ ਰਹੇ ਹਾਂ। ਭਾਜੀ ਆਹ ਨਾ ਫਿਰੋਜ਼ਪੁਰ ਚਾਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ। ਆਪਾਂ ਇਹਨਾਂ ਨੂੰ ਪੁੱਛਿਆ ਅਤੇ ਆਹ ਸਵੇਰੇ ਮੋਟਰਸਾਈਕਲ 'ਤੇ ਹੋਸਪਿਟਲ ਡਾਕਟਰ ਕੋਲ ਕਿਹਦੇ ਹੋਸਪਿਟਲ ਲੈ ਕੇ ਗਏ ਸੀ। ਆਪਾਂ ਉਹਨਾਂ ਨੂੰ ਪੁੱਛਿਆ ਵਾ ਅਤੇ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ, ਅਤੇ ਆਹ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲਿਆ ਕੇ ਆਉਂਦੇ ਪਏ ਸੀ ਅਤੇ ਉੱਥੇ ਰੋਡ ਦੇ ਉੱਪਰ ਹੀ ਭਾਈ ਇਹਨਾਂ ਦੇ ਉੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਆਪਾਂ ਉਸੇ ਟਾਈਮ ਇਹਨੂੰ ਗੱਡੀ ਵਿੱਚ ਬਿਠਾ ਲਿਆ ਅਤੇ ਆਪਾਂ ਇੱਥੇ ਲੈ ਕੇ ਆਏ। ਭਾਈ ਆਹ ਜਿਹੜੀ ਸਾਰੀ ਘਟਨਾ ਵਾ ਦੀਨਾਨਗਰ ਬੱਸ ਸਟੈਂਡ ਦੇ ਬੈਕ ਸਾਈਡ ਸਵਾਮੀ ਵਿਵੇਕਾਨੰਦ ਸਕੂਲ ਦੇ ਪਿੱਛੇ ਭਾਜੀ ਇੱਥੇ ਉਹ ਆਹ ਸਾਰੀ ਘਟਨਾ ਹੋਈ ਹੈ ਜੀ।
ਘੰਨੀ ਨਾਮ ਹੈ ਮੇਰਾ ਜੀ। ਤੇ ਅਸੀਂ ਉਹ ਨਾ ਵਜਨ ਚੱਕ ਲਿਆ ਸੀਗਾ ਜ਼ਿਆਦਾ, ਤੇ ਉਹਦੇ ਕਰਕੇ ਅਸੀਂ ਨਰਸ ਸਾਡੇ ਬੋਲ ਪਏ ਸੀ ਇੱਦਾਂ ਹੀ ਆਪਣੇ 'ਚ ਬੋਲ ਪਏ ਸੀ, ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰਲੇ ਬੰਨੇ ਝੁੱਗੀ ਲਾ ਪਏ ਸੀ। ਅੱਛਾ। ਤੇ ਉਹਦੇ ਝੁੱਗੀ ਦਾ ਸਮਾਨ ਚੱਕ ਲਿਆਂਦਾ ਸੀ ਉਹਨੇ ਵਜਨ ਸਿਰ ਤੇ, ਤੇ ਉਹਦੇ ਕਰਕੇ ਉਹਦੇ ਦਰਦ ਹੋਣ ਲੱਗ ਪਈ ਤੇ ਸਵੇਰੇ ਸੁਬਾਹ ਲੈ ਗਏ ਉਹਨੂੰ ਨਰਸ ਤੇ, ਤੇ ਉਹਨੇ ਕਹਿੰਦੇ ਕੇਸ ਹੋ ਜਾਣਾ ਕਹਿੰਦੇ ਨਾਲ, ਕਹਿੰਦੇ ਇਹਨੂੰ ਲੈ ਜਾਓ ਹਸਪੀਟਲ। ਫਿਰ? ਤੇ ਫਿਰ ਰਾਹ ਦੇ ਵਿੱਚ ਹੀ ਹੋ ਗਿਆ ਕੇਸ, ਰਸਤੇ 'ਚ ਹੀ।
ਕਿੱਥੇ ਕਰਕੇ?
ਉਹ ਆਪਣੇ ਦੀਨਾ ਨਗਰ ਨਹੀਂ ਮੰਦਰ ਹੈ ਜਿੱਥੇ ਅੱਡਾ ਬੱਸ ਸਟੈਂਡ ਹੈ, ਬੱਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਰ ਵਾਲੀ, ਉੱਥੇ ਕਰ। ਸਰਦਾਰ ਜੀ ਲੈ ਕੇ ਆਏ ਸਾਨੂੰ ਬਾਹਰ, ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ, ਉਹ ਲੈ ਕੇ ਆਏ ਵਿਚਾਰੇ, ਉਹਨਾਂ ਨੇ ਚੱਕਿਆ ਸੀ, ਉਹਨਾਂ ਨੇ ਹੈਲਪ ਕੀਤੀ ਸਾਡੀ। ਮੋਟਰਸਾਈਕਲ ਤੇ ਸੀਗੇ। ਅੱਛਾ। ਤੇ ਮੋਟਰਸਾਈਕਲ ਤੇ ਫਿਰ ਰਾਹ 'ਚ ਹੀ ਹੋ ਗਿਆ ਕੇਸ। ਚਾਦਰਾਂ ਚੁਦਰਾਂ ਦਾ ਕੰਮ ਕਰਨ ਆਏ ਸੀ ਇੱਥੇ। ਅੱਛਾ। ਤੇ ਇੱਥੇ ਅਸੀਂ ਫਿਰ ਰਹਿਣ ਲੱਗ ਪਏ ਸੀ।